ਜਦੋਂ ਪ੍ਰਭੂ ਯਿਸੂ ਮਸੀਹ ਹੁਣ ਦੁਬਾਰਾ ਆਉਣਗੇ ਤਾਂ ਇਸ ਧਰਤੀ ਤੇ ਕੀ ਹੋਵੇਗਾ? ਉਹ 1000 ਸਾਲ ਰਾਜ ਕਰਨ ਵਾਸਤੇ ਆਉਣਗੇ। ਜਿੱਦਾਂ ਹੁਣ ਮਤਲਬ ਜੀਂਦੇ ਹੋ ਕੇ ਸਵਰਗ ਨੂੰ ਗਏ ਆ, ਹੁਣ ਅੰਤ ਦਿਨਾਂ 'ਚ ਉਹਨਾਂ ਨੇ ਆਉਣਾ ਇਸ ਧਰਤੀ ਦੇ ਉੱਤੇ ਤੇ 1000 ਸਾਲ ਰਾਜ ਕਰਨਗੇ। ਤੇ ਜਿਹੜੇ ਲੋਕ, ਜਿਹੜੇ ਮਤਲਬ ਕਿ ਉਹਦੇ ਤੇ ਵਿਸ਼ਵਾਸ ਕਰਨੇ ਵਾਲੇ ਆ, ਜਿਨ੍ਹਾਂ ਨੇ ਉਹਨਾਂ ਦੇ ਸੁਸਮਾਚਾਰ ਲਈ ਆਪਣੀਆਂ ਕੁਰਬਾਨੀਆਂ ਦੇ ਦਿੱਤੀਆਂ ਆ, ਆਪਣੀਆਂ ਜਾਨਾਂ ਦੇ ਦਿੱਤੀਆਂ ਸੁਭ ਸਮਾਚਾਰ ਦੇ ਪਿੱਛੇ, ਉਹਨਾਂ ਨੇ ਹਿੰਮਤ ਨਹੀਂ ਹਾਰੀ, ਤਾਂ ਉਹਨਾਂ ਦਾ ਪਹਿਲਾ ਜੀ ਉੱਠਣਾ ਹੋਵੇਗਾ। ਉਹਨੂੰ ਕਹਿੰਦੇ ਆ ਪਹਿਲੀ ਕਿਆਮਤ। ਸਮਝੇ ਗੱਲ ਨੂੰ? ਉਹ ਪਹਿਲੀ ਕਿਆਮਤ ਦੇ ਵੇਲੇ ਜੀ ਉੱਠਣਗੇ, ਕਬਰਾਂ ਖੁੱਲ੍ਹ ਜਾਣਗੀਆਂ। ਉਹ ਫਿਰ ਉਹਨਾਂ ਨੂੰ ਪਰਮੇਸ਼ਵਰ ਦੇ ਨਾਲ, ਯਿਸੂ ਮਸੀਹ ਦੇ ਨਾਲ 1000 ਸਾਲ ਕੀ ਕਰਨਗੇ? ਉਹ ਰਾਜ ਕਰਨਗੇ। ਤੇ ਉਸ ਤੋਂ ਬਾਅਦ ਫਿਰ ਜਿਹੜਾ ਸ਼ੈਤਾਨ ਜਿਹੜਾ ਛੱਡਿਆ ਜਾਵੇਗਾ, ਤਾਂ ਉਹ ਇਸਰਾਏਲ ਨੂੰ ਚਾਰੋਂ ਤਰਫੋਂ ਘੇਰਾ ਪਾ ਲਊਗਾ, ਤਾਂ ਉੱਥੇ ਫਿਰ ਮਤਲਬ ਯੁੱਧ ਹੋਵੇਗਾ। ਤਾਂ ਪਰਮੇਸ਼ਵਰ ਕੀ ਕਰਨਗੇ? ਯਿਸੂ ਮਸੀਹ ਉਹਨੂੰ ਹਰਾਉਣਗੇ। ਸਾਰੇ ਬੋਲੋ ਹਾਲੇਲੂਇਆ। ਇਸ ਲਈ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਪ੍ਰਭੂ ਦੀ ਇਬਾਦਤ ਕਰਨ ਦੀ ਲੋੜ ਆ। ਕੋਈ ਕਹਿੰਦੇ ਸਾਡੇ ਇੰਨੇ ਸ਼ਹੀਦ ਹੋ ਗਏ। ਸੋ ਮਸੀਹ ਦੇ ਵਿੱਚ ਜਿਹੜੇ ਲੋਕ ਹੈਗੇ ਆ, ਜਿਹੜੇ ਕ੍ਰਿਸਚਨ ਲੋਕ ਆ, ਇਹ ਮਤਲਬ ਇੱਕ ਦਿਨ 'ਚ ਪਤਾ ਨਹੀਂ ਦੁਨੀਆ ਦੇ ਵਿੱਚ ਕਿੰਨੀਆਂ ਉਹਨਾਂ ਦੀਆਂ ਸ਼ਹਾਦਤਾਂ ਹੁੰਦੀਆਂ, ਕਿੰਨੀਆਂ ਕੁਰਬਾਨੀਆਂ ਦਿੱਤੀਆਂ ਜਾਂਦੀਆਂ, ਠੀਕ ਹੈ ਨਾ? ਸਾਰੇ ਬੋਲੋ ਹਾਲੇਲੂਇਆ। ਤੇ ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਜਿਹੜੀ ਕੁਰਬਾਨੀ ਦਿੱਤੀ ਆ, ਉਹ ਸਾਡੇ ਲਈ ਸ਼ਹੀਦ ਹੋਏ ਆ, ਤੇ ਉਸ ਤੋਂ ਬਾਅਦ ਜਿੰਦਾ ਵੀ ਹੋ ਗਏ, ਹਨਾ? ਤੇ ਜਿਹੜੇ ਪਰਮੇਸ਼ਰ ਦੇ ਲਈ ਕੁਰਬਾਨੀਆਂ ਦੇਣਗੇ, ਉਹ ਜੀਵਤ ਵੀ ਹੋਣਗੇ। ਉਹ 1000 ਸਾਲ ਪ੍ਰਭੂ ਦੇ ਨਾਲ ਕੀ ਕਰਨਗੇ? ਰਾਜ ਵੀ ਕਰਨਗੇ। ਸਾਰੇ ਬੋਲੋ ਹਾਲੇਲੂਇਆ। ਬੋਲੋ ਹਾਲੇਲੂਇਆ। ਤੁਸੀਂ ਜਾਣਦੇ ਕਿ ਜਦੋਂ ਪ੍ਰਭੂ ਦਾ ਪ੍ਰਚਾਰ ਇੱਥੇ ਘੱਟ ਸੀਗਾ, ਉਹਨਾਂ ਦਿਨਾਂ ਦੇ ਵਿੱਚ ਪਰਮੇਸ਼ਰ ਦੇ ਜਿਹੜੇ ਲੋਕ ਸੀ ਪ੍ਰਚਾਰ ਕਰਨ ਆਏ ਸੀਗੇ, ਤਾਂ ਇੱਕ ਪਰਿਵਾਰ ਨੂੰ ਤੁਸੀਂ ਸੁਣਿਆ ਹੋਣਾ, ਕਾਰ ਵਿੱਚ ਉਹਨਾਂ ਨੂੰ ਜੀਂਦੇ ਜੀਂਦੇ ਅੱਗ ਲਾ ਦਿੱਤੀ ਸੀ, ਜੀਂਦਿਆਂ ਨੂੰ ਅੱਗ ਲਾ ਦਿੱਤੀ ਸੀ ਕਾਰ ਵਿੱਚ। ਸਾਰੇ ਬੋਲੋ ਹਾਲੇਲੂਇਆ। ਏਦਾਂ ਏਦਾਂ ਦੀਆਂ ਕੁਰਬਾਨੀਆਂ ਜਿਹੜੀਆਂ ਖੁਦਾ ਦੇ ਲਈ ਦਿੱਤੀਆਂ ਗਈਆਂ। ਸਾਰੇ ਬੋਲੋ ਹਾਲੇਲੂਇਆ। ਹੈ ਨਾ? ਬੋਲੋ ਹਾਲੇਲੂਇਆ। ਸ਼ੁਭ ਸਮਾਚਾਰ ਦੇ ਪ੍ਰਚਾਰ ਲਈ। ਤੇ ਮਤਲਬ ਇੱਕ ਮਹੀਨੇ 'ਚ ਕਰੇ 1 ਲੱਖ ਤੋਂ ਜ਼ਿਆਦਾ ਲੋਕ ਜਿਹੜੇ ਆ ਮਸੀਹ ਦੇ ਵਿੱਚ ਕੁਰਬਾਨੀਆਂ ਦਿੰਦੇ ਹੈਗੇ। ਲੋਕ ਤਾਂ ਅੱਜ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ, ਸਾਡੇ ਇੰਨੇ ਸ਼ਹੀਦ ਹੋਏ, ਇੰਨੇ ਸ਼ਹੀਦ ਹੋਏ, ਹਨਾ? ਇੱਕ ਮਹੀਨੇ ਵਿੱਚ ਪੂਰੀ ਦੁਨੀਆ ਵਿੱਚ ਜਿਹੜੇ ਲੋਕ ਮਸੀਹ ਦੀ ਖਾਤਰ 1,20,000 ਤੋਂ ਜ਼ਿਆਦਾ ਜਿਹੜੇ ਲੋਕ ਕੁਰਬਾਨ ਹੁੰਦੇ ਹੈਗੇ। ਸਾਰੇ ਬੋਲੋ ਹਾਲੇਲੂਇਆ। ਤਾਂ ਇਸੇ ਲਈ ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਸੱਚਾਈ ਦੇ ਬਾਰੇ, ਉਹ ਡਰਦੇ ਨਹੀਂ ਹੈਗੇ।
ਠੀਕ ਹੈ ਨਾ? ਤੇ ਹੁਣ ਜਿਹੜੇ ਮਸੀਹ ਦੇ ਲਈ ਆਪਣੀਆਂ ਕੁਰਬਾਨੀਆਂ ਦੇਣਗੇ, ਉੱਤਮ ਕਿਆਮਤ ਨੂੰ ਪ੍ਰਾਪਤ ਕਰਨਗੇ। ਪੜ੍ਹਾਂਗੇ ਆਪਾਂ, ਲਿਖਿਆ। ਚੱਲ ਪੜ੍ਹ।
20:4।
ਹਾਂ, ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਹਾਂ, ਪੜ੍ਹੋ ਤੁਸੀਂ।
तब मैंने सिंहासन